कौशल्या दशरथ के नंदन, राम ललाट पे शोभित चंदन। रघुपति की जय बोले लक्ष्मण, राम सिया का हो अभिनंदन। अंजन पुत्र पड़े चरण में, राम सिया जपते तन मन। हे मंगल भवन अमंगल हारी, द्रवहु सुदशरथ अजिर बिहारी। राम सिया राम सिया राम जय जय राम। राम सिया राम सिया राम जय जय राम। राम सिया राम सिया राम जय जय राम। राम सिया राम सिया राम जय जय राम।
ਰਾਜਪੁਰਾ ਦੇ ਸ਼੍ਰੀ ਸਨਾਤਨ ਧਰਮ ਮੰਦਰ ਦੇ ਵਿੱਚ ਅੱਜ ਇੱਕ ਵਿਸ਼ਾਲ ਧਾਰਮਿਕ ਪ੍ਰੋਗਰਾਮ ਦਾ ਆਯੋਜਨ ਮੰਦਰ ਦੇ ਪ੍ਰਮੁੱਖ ਸੇਵਾਦਾਰ ਅਤੇ ਰਾਜਪੁਰਾ ਦੇ ਵੱਡੇ ਬਿਜ਼ਨਸਮੈਨ ਸ਼੍ਰੀ ਪ੍ਰਵੀਨ ਅਨੇਜਾ ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ। ਮੰਦਰ ਦੇ ਵਿੱਚ ਬਣਾਏ ਗਏ ਵੱਡੇ ਸੁੰਦਰ ਹਾਲ ਦੀ ਸ਼ੁਰੂਆਤ ਮੌਕੇ ਰੱਖੇ ਗਏ ਹਵਨ ਯੱਗ ਦੇ ਵਿੱਚ ਰਾਜਪੁਰਾ ਦੇ ਕਈ ਵੱਡੇ ਲੋਕ ਪਹੁੰਚੇ ਅਤੇ ਮੰਦਰ ਦੇ ਪ੍ਰਬੰਧਕਾਂ ਦੇ ਵੱਲੋਂ ਇਸ ਮੌਕੇ ਤੇ ਵਿਸ਼ਾਲ ਭੰਡਾਰੇ ਦਾ ਆਯੋਜਨ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸ਼੍ਰੀ ਸਨਾਤਨ ਧਰਮ ਮੰਦਰ ਦੇ ਵਿੱਚ ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਛੋਟਾ ਜਿਹਾ ਹਾਲ ਹੋਇਆ ਕਰਦਾ ਸੀ, ਜਿਸ ਵਿੱਚ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਵੇਂ ਕਿ ਪਾਰਕਿੰਗ ਦੀ ਸਮੱਸਿਆ, ਹਾਲ ਦਾ ਛੋਟਾ ਹੋਣਾ, ਗਰਮੀ ਦੇ ਮੌਸਮ ਦੇ ਵਿੱਚ ਹਾਲ ਦੇ ਵਿੱਚ ਬੈਠਣਾ ਲੋਕਾਂ ਨੂੰ ਔਖਾ ਹੋ ਜਾਂਦਾ ਸੀ। ਇਸ ਮੌਕੇ ਤੇ ਐਕਸ਼ਨ ਪੰਜਾਬ ਦੇ ਨਾਲ ਗੱਲਬਾਤ ਕਰਦੇ ਹੋਏ ਸ਼੍ਰੀ ਪ੍ਰਵੀਨ ਅਨੇਜਾ ਨੇ ਦੱਸਿਆ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਹਾਲ ਤੇ ਲੱਖਾਂ ਰੁਪਏ ਖਰਚ ਕੇ ਇਸ ਨੂੰ ਵੱਡਾ ਤੇ ਏਸੀ ਹਾਲ ਬਣਾਇਆ ਗਿਆ ਹੈ। ਚਾਰੇ ਪਾਸਿਆਂ ਤੋਂ ਰੋਸ਼ਨੀ ਅਤੇ ਹਵਾ ਦਾ ਪ੍ਰਬੰਧ ਕੀਤਾ ਗਿਆ ਹੈ। ਸਭ ਤੋਂ ਵੱਡੀ ਪਰੇਸ਼ਾਨੀ ਸੀ ਪਾਰਕਿੰਗ ਦੀ, ਜਿਸ ਨੂੰ ਹੁਣ ਮੰਦਿਰ ਦੇ ਅੰਦਰ ਹੀ ਬਣਾ ਦਿੱਤਾ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿੰਦੇ ਹੋਏ ਪ੍ਰਵੀਨ ਅਨੇਜਾ ਨਜ਼ਰ ਆਏ, ਆਓ ਸੁਣਦੇ ਹਾਂ।
ਦੇਖੋ, ਇਸ ਤਰ੍ਹਾਂ ਹੈ, ਇਹਦੇ 'ਚ ਨਾ ਪੁਰਾਣੇ ਸੰਸਕਾਰ ਜੁੜੇ ਹੋਏ ਸੀ ਕਾਲੜਾ ਪਰਿਵਾਰ ਦੇ ਨਾਲ ਤੇ ਇੱਕ ਮੇਰੇ ਫਾਦਰ ਸਾਹਿਬ ਨੇ ਇੱਥੇ ਕਾਫੀ ਮਿਹਨਤ ਕੀਤੀ। ਅਸੀਂ ਥੋੜ੍ਹੀ ਜਿਹੀ ਮਿਹਨਤ ਕਰਕੇ ਪੂਰੀ ਸਾਡੀ ਸਭਾ ਨੇ, ਸਨਾਤਨ ਧਰਮ ਸਭਾ ਨੇ ਇਸ ਕੰਮ ਨੂੰ ਕੀਤਾ ਤੇ ਦੂਜਾ ਜਿਹੜਾ ਹੈ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ ਸਾਨੂੰ ਇਹਦੇ 'ਚ। ਪਬਲਿਕ ਕਾਜ਼ ਵਾਸਤੇ ਇਹ ਚੀਜ਼ ਬਣੀ ਹੈ ਤੇ ਸਾਰੀ ਸਭਾ ਦਾ, ਸਾਰੀ ਜਨਤਾ ਦਾ, ਜਿਨ੍ਹਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਮੈਂ ਸਭ ਦਾ ਧੰਨਵਾਦੀ ਹਾਂ।
ਇਸ ਤਰ੍ਹਾਂ ਦੀ ਕਿਰਪਾ ਬਣੀ ਰਹੇ, ਪ੍ਰਭੂ ਤੋਂ ਹੀ ਇੱਛਾ ਕਰਾਂਗੇ।
ਕਿੰਨਾ ਕੁ ਜਿਹੜਾ ਇਹ ਹਾਲ ਏਸੀ ਹੈ ਜੀ?
ਇਹ ਹਾਲ ਏਸੀ ਬਣਨ ਜਾ ਰਿਹਾ, ਏਸੀ ਡਕਟ ਫਿਟ ਹੋ ਗਈ ਹੈ, ਮਸ਼ੀਨਾਂ ਹਾਲੇ ਫਿਟ ਹੋਣੀ ਹੈ ਇਸ ਤੇ।
ਤੇ ਇਸ ਤੇ ਕਿੰਨਾ ਖਰਚਾ ਆ ਗਿਆ ਜੀ ਹਾਲ?
ਦੇਖੋ, ਖਰਚਾ ਇਸ ਤਰ੍ਹਾਂ ਹੈ, ਜੋ ਸਾਡੇ ਕੋਲ ਫੰਡ ਸੀਗੇ, ਬਾਕੀ ਪਬਲਿਕ ਨੇ ਪੂਰਾ ਸਹਿਯੋਗ ਦਿੱਤਾ ਹੈ। ਹਾਲੇ ਹੋਰ ਖਰਚਾ ਇਸ ਤੇ ਕਾਫੀ ਸਾਰਾ ਪੈਂਡਿੰਗ ਹੈ, ਉਹ ਵੀ ਪ੍ਰਭੂ ਤੋਂ ਆਸ਼ੀਰਵਾਦ ਮੰਗਦੇ ਹਾਂ ਕਿ ਸਾਨੂੰ ਘਰ ਬੈਠੇ ਸਭ ਆਪਣੇ ਆਪ ਮਿਲ ਜਾਏਗਾ ਜੀ।
ਜਿਵੇਂ ਕਿ ਭੋਗ ਤੇ ਸ਼ਾਦੀਆਂ ਵਾਸਤੇ ਜਾਂ ਹੋਰ ਵੀ ਕੋਈ ਫੰਕਸ਼ਨ ਹੁੰਦਾ, ਉਹਦੇ ਵਾਸਤੇ ਬੁੱਕ ਕੀਤੇ ਜਾਣਗੇ?
ਹਾਂ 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 ਹਾਂ, ਬਿਲਕੁਲ ਬੁੱਕ ਕੀਤੇ ਜਾਣਗੇ ਜੀ।
ਤੇ ਉਹਦੇ ਵਾਸਤੇ ਕੋਈ ਚਾਰਜਿਸ ਵੀ?
ਉਹਦੇ ਵਾਸਤੇ ਨੋਮੀਨਲ ਚਾਰਜਿਸ ਰੱਖੇ ਹੈ, ਪਬਲਿਕ ਵਾਸਤੇ ਚੀਜ਼ ਬਣੀ ਹੈ, ਬਹੁਤ ਜ਼ਿਆਦਾ ਚਾਰਜਿਸ ਨਹੀਂ ਹੈ, ਲੇਕਿਨ ਖਰਚੇ ਵੀ ਹੁੰਦੇ ਹੈ ਤੇ ਬਹੁਤ ਨੋਮੀਨਲ ਚਾਰਜਿਸ ਤੇ ਹੀ ਇਹਨੂੰ ਦਿਆਂਗੇ, ਕੋਈ ਬਹੁਤ ਜ਼ਿਆਦਾ ਚਾਰਜਿਸ ਨਹੀਂ ਲਵਾਂਗੇ।
ਠੀਕ, ਜਿਵੇਂ ਕਿ ਉਰੇ ਪਹਿਲਾਂ ਪਾਰਕਿੰਗ ਦੀ ਪ੍ਰੋਬਲਮ ਸੀ ਅਨੇਜਾ ਸਾਹਿਬ, ਹੁਣ ਪਾਰਕਿੰਗ ਦਾ ਕੀ ਪ੍ਰਬੰਧ ਕੀਤਾ ਗਿਆ?
ਹਾਂ, ਪਾਰਕਿੰਗ ਵਾਸਤੇ ਦੇਖੋ, ਸਾਡੇ ਕੋਲ ਜਿਹੜੀ ਸਾਈਡਾਂ ਮੈਂ ਸਾਰੀ ਲਗਭਗ ਖਾਲੀ ਕਰਾਈਆਂ ਹੈ ਤੇ ਰੋਡ ਦੇ ਸਾਈਡ ਤੇ ਕਾਫੀ ਸਾਰੀ ਜਗ੍ਹਾ ਸਾਨੂੰ ਮਿਲੀ ਹੈ, ਬੈਕ ਸਾਈਡ ਵੀ ਖਾਲੀ ਹੈ। ਤੇ ਜੇ ਕੋਈ ਹੋਰ ਜ਼ਿਆਦਾ ਜ਼ਰੂਰਤ ਪਈ ਤਾਂ ਸਾਡੇ ਕੋਲ ਆਪਣਾ ਇੱਕ ਲਾਨ ਪਿਆ ਹੈ, ਉਹ ਇੱਕ ਵਾਰੀ ਸਭਾ ਨਾਲ ਸਲਾਹ ਕਰਕੇ ਜੇ ਕਿਤੇ ਜ਼ਰੂਰਤ ਲੱਗੀ ਤਾਂ ਉਹਨੂੰ ਆਪਾਂ ਪਾਰਕਿੰਗ ਵੀ ਬਣਾ ਸਕਦੇ ਹਾਂ।
ਰਾਜ, ਕੀ ਕਹਿਣਾ ਚਾਹੋਗੇ, ਅੱਜ ਇੰਨਾ ਸੋਹਣਾ ਜਿਹੜਾ ਹਾਲ ਦੇਖਣ ਨੂੰ ਮਿਲ ਰਿਹਾ ਹੈ ਮੰਦਿਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਬਹੁਤ ਹੀ ਕਾਬਲੇ ਤਾਰੀਫ ਜਿਹੜਾ ਇੱਥੇ ਕੰਮ ਹੋਇਆ ਹੈ, ਇਹਦੇ ਵਿੱਚ ਸਭ ਤੋਂ ਵੱਡੇ ਸੰਸਕਾਰ ਜੁੜੇ ਹੋਏ ਨੇ, ਕਿਉਂਕਿ ਮਾਸਟਰ ਹਰਦਿਆਲ ਜੀ ਸਨਾਤਨ ਧਰਮ ਸਭਾ ਦੇ ਹੈੱਡ ਰਹੇ ਨੇ। ਉਹਨਾਂ ਨੇ ਉਸ ਮਾੜੇ ਸਮੇਂ ਦੇ ਵਿੱਚ ਵੀ ਨਾ ਮੰਦਰ ਦੀ ਸਾਫ ਸਫਾਈ, ਰੱਖ ਰਖਾਅ ਵਿੱਚ ਕੋਈ ਕਮੀ ਨਹੀਂ ਸੀ ਰੱਖੀ। ਉਸੇ ਨਕਸ਼ੇ ਕਦਮ ਤੇ ਚੱਲਦੇ ਹੋਏ ਉਹਨਾਂ ਦੀ ਫੈਮਿਲੀ ਮੈਂਬਰਸ, ਜਿਵੇਂ ਕਿ ਪ੍ਰਵੀਨ ਅਨੇਜਾ ਜੀ ਨੇ ਆਪਣੇ ਬਜ਼ੁਰਗਾਂ ਦੀ ਬਣਾਈ ਹੋਈ ਉਸ ਸੰਸਥਾ ਨੂੰ ਹੋਰ ਚਾਰ ਚੰਨ ਲਾਤੇ ਨੇ ਔਰ ਇਹ ਵਾਕਈ ਬਹੁਤ ਹੀ 5 ਸਟਾਰ ਫੈਸਿਲਿਟੀ ਤੋਂ ਘੱਟ ਹਾਲ ਨਹੀਂ ਬਣਿਆ ਹੋਇਆ। ਇੱਥੇ ਚਾਰੇ ਪਾਸੇ ਖੁੱਲੀ ਹਵਾ, ਰੋਸ਼ਨੀ, ਨੈਚੁਰਲ ਜੋ ਕਲਾਈਮੇਟ ਹੈ, ਉਹਦੇ ਮੁਤਾਬਕ ਇੱਥੇ ਸਾਰੀ ਸੋਚ ਸਮਝ ਕੇ ਆਰਕੀਟੈਕਚਰ ਪੁਆਇੰਟ ਆਫ View ਨਾਲ ਇਹ ਹਾਲ ਬਣਾਇਆ ਗਿਆ ਹੈ। ਪਹਿਲਾਂ ਬਹੁਤ ਤੰਗ ਸੀ, ਲੋਕੀ ਬੜੇ ਪਰੇਸ਼ਾਨ ਹੁੰਦੇ ਸੀ ਜਗ੍ਹਾ ਜਗ੍ਹਾ ਜਾ ਕੇ, ਕਿਤੇ ਪਾਰਕਿੰਗ ਕਿੱਥੇ ਖੜੀ ਕਰਨੀ, ਗੱਡੀਆਂ ਕਿੱਥੇ ਖੜੀਆਂ ਕਰਨੀਆਂ। ਔਰ ਮੰਦਰ ਦੇ ਹਾਲ ਦੇ ਵਿੱਚ ਜਦੋਂ ਪੁਰਾਣਾ ਹਾਲ ਸੀ ਤਾਂ ਇੱਥੇ ਲੋਕਾਂ ਨੂੰ ਬਾਹਰ ਜੁੱਤੀਆਂ ਦੇ ਵਿੱਚ ਵੀ ਖੜਨਾ ਪੈਂਦਾ ਸੀ। ਮੈਂ ਸਮਝਦਾ ਕਿ ਜੋ ਮਿਹਨਤ ਔਰ ਮੁਸ਼ੱਕਤ ਕਰਕੇ ਇਸ ਅਨੇਜਾ ਫੈਮਿਲੀ ਨੇ ਔਰ ਇਹਨਾਂ ਦੀ ਜੋ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨ ਨੇ ਯੋਗਦਾਨ ਪਾਇਆ ਹੈ, ਵਾਕਈ ਕਾਬਿਲ ਤਾਰੀਫ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਨਰੇਸ਼ਨ ਜਿਹੜੀ ਹੈ ਇਹਨੂੰ ਯਾਦ ਕਰੇਗੀ।
ਸਭ ਤੋਂ ਪਹਿਲਾਂ ਤਾਂ ਰਾਮਨੌਮੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ, ਮੰਗਲ ਕਾਮਨਾਵਾਂ। ਅੱਜ ਰਾਮਨੌਮੀ ਦੇ ਸ਼ੁਭ ਦਿਹਾੜੇ ਤੇ ਸ਼੍ਰੀ ਸਨਾਤਨ ਧਰਮ ਸਭਾ ਵੱਲੋਂ ਜੋ ਇਸ ਹਾਲ ਦਾ ਉਦਘਾਟਨ ਕੀਤਾ ਗਿਆ ਤੇ ਹਵਨ ਕਰਾਇਆ ਗਿਆ ਔਰ ਲੰਗਰ ਦਾ ਇੰਤਜ਼ਾਮ ਕੀਤਾ ਗਿਆ, ਇਹ ਜਿਹੜਾ ਹਾਲ ਬਣਿਆ ਇਹ ਲੋਕਾਂ ਦੀ ਮੰਗ ਤੇ ਹੀ ਬਣਿਆ, ਕਿਉਂਕਿ ਇਹ ਸ਼ਹਿਰ ਦੇ ਵਿੱਚੋਂ ਵਿੱਚ ਇੱਕ ਮੰਦਿਰ ਹੈ ਔਰ ਇੱਥੇ ਬਹੁਤ ਪੁਰਾਣਾ ਹਾਲ ਸੀ। ਜਿਵੇਂ ਸਾਡੇ ਨੁਮਾਇੰਦੇ ਸ਼੍ਰੀ ਪ੍ਰਵੀਨ ਅਨੇਜਾ ਜੀ ਨੇ ਦੱਸਿਆ, ਜੋ ਕਾਲੜਾ ਫੈਮਿਲੀ ਹੈ ਤੇ ਮਦਨ ਲਾਲ ਜੀ ਕਾਲੜਾ, ਔਰ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਇਸ ਮੰਦਰ ਵਾਸਤੇ ਬਹੁਤ ਵਧੀਆ ਕੰਮ ਕੀਤਾ, ਬੜੀ ਮਿਹਨਤ ਕੀਤੀ ਹੈ, ਲਗਨ ਕੀਤੀ ਹੈ, ਜੇਬ 'ਚ ਪੈਸੇ ਖਰਚੇ ਕੀਤੇ ਹੈ, ਸ਼ਹਿਰ 'ਚ ਪੈਸੇ ਇਕੱਠੇ ਕੀਤੇ, ਮਾਸਟਰ ਹਰਦਿਆਲ ਜੀ ਜੋ ਪ੍ਰਵੀਨ ਜੀ ਦੇ ਪਿਤਾ ਜੀ ਹੈ, ਉਹਨਾਂ ਨੇ ਇਸ ਮੰਦਰ ਵਾਸਤੇ ਬੜੀ ਮਿਹਨਤ ਕੀਤੀ ਹੈ ਔਰ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਹੋਏ, ਉਹਨਾਂ ਨੂੰ ਮੁੱਖ ਰੱਖਦੇ ਹੋਏ ਇਸ ਹਾਲ ਦਾ ਨਿਰਮਾਣ ਕੀਤਾ ਗਿਆ। ਔਰ ਜਿਵੇਂ ਪ੍ਰਵੀਨ ਜੀ ਨੇ ਦੱਸਿਆ, ਇੱਥੇ ਬੜੇ ਹੀ ਨੋਮੀਨਲ ਚਾਰਜਿਸ ਤੇ, ਬਹੁਤ ਨੋਮੀਨਲ ਚਾਰਜਿਸ ਤੇ ਦੁੱਖ ਔਰ ਸੁੱਖ ਸਾਂਝੇ ਹੋਣਗੇ। ਤੀਜੀ ਗੱਲ, ਜਿਵੇਂ ਪ੍ਰਵੀਨ ਜੀ ਨੇ ਦੱਸਿਆ ਕਿ ਆਮ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ, ਮਿਲਿਆ ਨੋ ਡਾਊਟ, ਪਰ ਜਿਹੜਾ ਸਭ ਤੋਂ ਵਧੀਆ ਸਹਿਯੋਗ, ਸਭ ਤੋਂ ਵਧੀਆ ਕੰਮ ਕੀਤਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸ਼੍ਰੀ ਪ੍ਰਵੀਨ ਅਨੇਜਾ ਨੂੰ ਸਵਸਥ ਔਰ ਲੰਬੀ ਉਮਰ ਦੇਵੇ। ਸਾਨੂੰ ਪਤਾ ਹੀ ਨਹੀਂ ਹੈ ਕਿੱਥੋਂ ਪੈਸਾ ਆਇਆ, ਕਿਵੇਂ ਹੋਇਆ, ਲੇਕਿਨ ਨਾ ਕਦੀ ਸੀਮੈਂਟ ਦੀ ਬੋਰੀ ਘਟੀ ਹੈ, ਨਾ ਕਦੀ ਕੋਈ ਟਾਇਲ ਘਟੀ ਹੈ, ਨਾ ਪੀਓਪੀ ਦਾ ਸਮਾਨ ਮੰਗਿਆ ਮੁੱਕਿਆ। ਜਦੋਂ ਵੀ ਇਹ ਫੋਨ ਕਰਦੇ ਸੀ, ਕਿਉਂਕਿ ਇਹਨਾਂ ਦਾ ਇੱਕ ਕਰੈਕਟਰ ਹੈ, ਇਹਨਾਂ ਦਾ ਇੱਕ ਸਟੇਟਸ ਹੈ ਸ਼ਹਿਰ ਦੇ ਵਿੱਚ, ਉਹੀ ਆਂਦਾ ਰਿਹਾ। ਸਾਨੂੰ ਨਹੀਂ ਪਤਾ ਕਿੱਥੋਂ ਸਮਾਨ ਆਇਆ, ਕਿਵੇਂ ਹੋਇਆ, ਭਵਨ ਦਾ ਨਿਰਮਾਣ ਹੋ ਚੁੱਕਿਆ ਔਰ ਜੋ ਇਹ ਕਹਿੰਦੇ ਆ ਕਰਕੇ ਦਿਖਾਉਂਦੇ ਆ। ਬਹੁਤ ਜਲਦੀ ਇਹ ਹਾਲ ਜਿਹੜਾ ਹੈ ਏਸੀ ਹਾਲ ਬਣਨ ਵਾਲਾ ਹੈ।
जयकारा वीर बजरंगी, हर हर महादेव। श्री राम जी के जन्मदिन के उपलक्ष्य में, रामनवमी के उपलक्ष्य में श्री सनातन धर्म मंदिर के सभी सेवकों ने, भक्तों ने दिन रात एक करके जो सेवा की है और हमारे श्री HOD Praveen Aneja जी का हम धन्यवाद करते हैं, जिन्होंने दिन रात एक करके इस नए भवन का निर्माण जनता को अच्छी तरह अच्छी सेवा के लिए बनाया है।
क्या बात है।
बोल शंकर भगवान की जय।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।